ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ। ਵੀਰ ਸੰਦੀਪ ਸਿੰਘ ਦੇ ਕੋਲ ਭੁੱਲਰ ਡੇਅਰੀ ਫਾਰਮ ਤੇ ਆਏ ਆ। ਹਰ ਵਾਰ ਦੀ ਤਰ੍ਹਾਂ ਦੋਸਤੋ ਇਸ ਘਰੋਂ ਆਪਾਂ ਤੁਹਾਨੂੰ ਜਿਹੜੀ ਅਪਡੇਟ ਆ ਉਹ ਜਲਦੀ ਦੇਣੇ ਰਹਿੰਦੇ ਆ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਤੇ ਅੱਜ ਵੀ ਘੱਟੋ ਘੱਟ ਜੇਕਰ ਆਪਾਂ ਵਹਿੜਾਂ ਦੀ ਗੱਲ ਕਰੀਏ ਤੇ ਅੱਠ ਸੱਤ ਨਗ ਜਿਹੜੇ ਅੱਜ ਬਿਲਕੁਲ ਵਿਕਾਊ ਨੇ। ਬਾਕੀ ਚੰਗੀ ਕੁਆਲਿਟੀ ਹੁੰਦੀ ਆ। ਕੁਆਲਿਟੀ ਦੀ ਜੇਕਰ ਆਪਾਂ ਗੱਲ ਕਰੀਏ ਦੋਸਤੋ, ਸਾਹੀਵਾਲ ਕ੍ਰੋਸ, ਜਰਸੀ, ਐਚ ਐਫ, ਇਹ ਜਿਹੜੀ ਬਰੀਡ ਦੀਆਂ ਜਿਹੜੀਆਂ ਦੋਸਤੋ ਵਹਿੜਾਂ ਨੇ ਉਹ ਤੁਹਾਨੂੰ ਵੇਖਣ ਦੇ ਵਿੱਚ ਮਿਲਦੀਆਂ ਰਹਿੰਦੀਆਂ ਨੇ। ਤੇ ਅੱਜ ਕੱਲੀ ਕੱਲੀ ਵਹਿੜ ਦੀ ਆਪਾਂ ਪੂਰੀ ਇਨਫੋਰਮੇਸ਼ਨ ਲੈ ਕੇ ਬਾਈ ਸੰਦੀਪ ਤੋਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਟਾਈਮ ਜਿਹੜਾ ਤੁਸੀਂ ਨੋਟ ਕਰ ਸਕਦੇ ਹੋ, ਵੀਡੀਓ ਬਣਾਉਣ ਦਾ ਟਾਈਮ ਦੋਸਤੋ ਗਿਆਰਾਂ ਵੱਜ ਕੇ ਚਾਲੀ ਮਿੰਟ ਦਾ, ਤੇ ਤਰੀਕ ਸਤਾਰਾਂ ਸੋਲਾਂ ਤਰੀਕ ਹੈ ਜਿਹੜੀ ਮੈਂ ਤੁਹਾਨੂੰ ਕਨਫਰਮ ਕਰਾ ਦਿੰਦਾ, ਸੋਲਾਂ ਜੂਨ ਆ ਜੀ। ਸੋ ਪਸ਼ੂ ਕਿੰਨੇ ਸੂਏ ਸਵਾਏ ਆ, ਕੀ ਇਹਨਾਂ ਦੀ ਹਿਸਟਰੀ ਆ, ਪਿੱਛੇ ਕੀ ਡਿਟੇਲ ਆ, ਉਹ ਪੂਰੀ ਗੱਲਬਾਤ ਆਪਾਂ ਬਾਈ ਸੰਦੀਪ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਜਾਣਾਂਗੇ। ਸੋ ਪਸ਼ੂ ਜਿਹੜਾ ਪਸੰਦ ਆਊਗਾ ਉਹਦੀ ਚੁਆਈ ਤਸੱਲੀ ਤੁਸੀਂ ਕਰ ਲਿਓ ਘਰ ਵਿਜ਼ਿਟ ਕਰਕੇ। ਬਾਕੀ ਦਿਖਾਉਣਾ ਮੇਰਾ ਜਿਹੜਾ ਦੋਸਤੋ ਫਰਜ਼ ਆ, ਤਸੱਲੀ ਦੇ ਨਾਲ ਤੁਹਾਨੂੰ ਦਿਖਾ ਦਾਂਗੇ। ਤੇ ਆਓ ਕਰਦੇ ਹਾਂ ਗੱਲਬਾਤ ਬਾਈ ਸੰਦੀਪ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਠੀਕ ਆ ਜੀ। ਤੇ ਵਹਿੜਾਂ ਓਵਰਆਲ ਜਿੰਨੀਆਂ ਵੀ ਦਿਖਾਵਾਂਗੇ ਸਾਰੀਆਂ ਚੰਗੀਆਂ ਹੁੰਦੀਆਂ ਨੇ, ਵਧੀਆ ਪਸ਼ੂ ਹੁੰਦੇ ਆ, ਪਰ ਤਸੱਲੀ ਜਿਹੜੀ ਆ ਇਹ ਅੱਗੋਂ ਵਪਾਰੀ ਵੀਰ, ਚਲੋ ਬਾਈ ਸੰਦੀਪ ਉਹਨਾਂ ਦੀ ਗੱਲ ਕਰ ਲਈ, ਆਪਣੀ ਤਸੱਲੀ ਆਪਣੀ ਸੋਚ ਸਮਝ ਦੇ ਹਿਸਾਬ ਨਾਲ ਕਰਕੇ ਲੈ ਕੇ ਆਉਂਦੇ ਆ। ਅੱਗੋਂ ਕਿਸੇ ਵੀਰ ਨੇ ਖਰੀਦਦਾਰ ਨੇ ਖਰੀਦਣੀ ਆ, ਆਪਦੀ ਸੋਚ ਸਮਝ ਦੇ ਹਿਸਾਬ ਨਾਲ ਤੁਸੀਂ ਤਸੱਲੀ ਕਰਕੇ ਲੈ ਕੇ ਜਾਇਓ। ਸਭ ਤੋਂ ਪਹਿਲਾਂ ਵੀਰ ਸੰਦੀਪ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਠੀਕ ਠਾਕ ਜੋ?
ਬਹੁਤ ਵਧੀਆ ਵੀਰ, ਬਹੁਤ ਸੁਣਾਓ, ਠੀਕ ਠਾਕ?
ਹੋਰ ਪਰਿਵਾਰ ਠੀਕ ਠਾਕ ਸਭ?
ਬਹੁਤ ਵਧੀਆ, ਬਹੁਤ ਵਧੀਆ। ਕਰਤੇ ਅੱਜ ਫਿਰ ਲੋਡ ਵਾਧੂ ਪਸ਼ੂ?
ਹਾਂਜੀ ਹਾਂਜੀ, ਅੱਜ ਆਪਣੇ ਕੋਲ ਅੱਠ ਨੌ ਨਗ ਆ ਸੰਧੂ ਸਾਹਿਬ, ਕਿਰਪਾ ਮਹਾਰਾਜ ਜੀ, ਗੁਰੂ ਰਾਮਦਾਸ ਜੀ।
ਠੀਕ ਆ, ਬਹੁਤ ਵਧੀਆ, ਬਹੁਤ ਵਧੀਆ ਵੀਰ।
ਹਾਂਜੀ ਹਾਂਜੀ
ਸੰਦੀਪ ਵੀਰੇ, ਅੱਜ ਪਸ਼ੂ ਟੋਟਲ ਤਾਂ ਅੱਠ ਕੁ ਨਗ ਹੈਗੇ ਆ, ਤੇ ਜਿਨ੍ਹਾਂ ਦੇ ਵਿੱਚੋਂ ਕਿੰਨੇ ਕੁ ਨਗ ਅੱਜ ਟੋਟਲ ਅੱਜ ਸੂਏ ਆ?
ਹਾਂਜੀ, ਅੱਠ ਨੌ ਨਗ ਹੋਏ ਜੀ। ਹਾਂਜੀ, ਅੱਠ ਹੀ ਆ
ਕਿਉਂਕਿ ਸੂਏ ਸਵਾਏ ਭੈਣ ਭਰਾ ਕਈ ਮੰਗਦੇ ਆ।
ਜਿਨ੍ਹਾਂ ਦੇ ਵਿੱਚ ਸੰਧੂ ਸਾਹਿਬ ਦੋ ਨਗ ਸੂਏ ਆ, ਬਾਕੀ ਹਾਜ਼ਰ ਹੀ ਅੱਜ ਕੋਈ ਦੋਵਾਂ ਚੌਵਾਂ ਦਿਨਾਂ ਦੀ ਖੇਡ ਆ, ਕੋਈ ਜ਼ਿਆਦਾ ਲੰਮਾ ਸਮਾਂ ਨਹੀਂਗਾ।
ਹਾਂਜੀ,
ਦੋ ਦੋ ਚਾਰ ਚਾਰ ਦਿਨ ਵਹਿੜਾਂ ਲੈਂਦੀਆਂ ਵਹਿੜਾਂ, ਬਾਕੀ ਬਹੁਤ ਜ਼ਿਆਦੀਆਂ ਖਰੀਆਂ ਜੀ।
ਠੀਕ ਆ। ਮਤਲਬ ਕਿ ਤਿਆਰੀ ਦੇ ਵਿੱਚ ਜਿਹੜੇ ਰਹਿ ਗਏ ਪਸ਼ੂ ਤਿਆਰੀ 'ਚ ਕਹਿ ਸਕਦੇ ਆ।
ਤਿਆਰੀ ਤਿਆਰੀ, ਹਾਂਜੀ ਹਾਂਜੀ।
ਠੀਕ ਆ। ਤੇ ਮੁੱਲ ਸੰਦੀਪ ਬਾਈ ਦੱਸ ਦਿਓ ਮੋਟੇ ਤੌਰ ਤੇ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਜਿਹੜਾ ਸਟਾਰਟ ਆ?
ਮੈਕਸੀਮਮ ਆਪਣੇ ਕੋਲ ਸੱਠ ਬਾਹਠ ਤੋਂ ਲੈ ਕੇ ਤੇ ਪਝੱਤਰ ਅੱਸੀ ਹਜ਼ਾਰ ਤੱਕ ਮਾਲ ਜਿਹੜਾ ਕੋਲ ਵੱਜਾ ਇਸ ਟਾਈਮ।
ਠੀਕ ਆ।
ਹਾਂਜੀ
ਮਤਲਬ ਕਿ ਸੱਠ ਬਾਹਠ ਵਾਲੀ ਤਾਂ ਨਾਰਮਲ ਹੋਰ ਵਹਿੜਾਂ ਜਿਹੜੀਆਂ ਮਿਲਣਗੀਆਂ ਜ਼ਿਆਦਾ ਪੱਧਰ ਤੇ, ਤੇ ਪਝੱਤਰ ਤੱਕ।
ਹਾਂ, ਉਹ ਤੋਂ ਠਾਂ ਨਹੀਂ, ਜੇ ਕੋਈ ਆਖੇ ਪੰਜਾਹ ਪਚਵੰਜਾ ਵਾਲਾ ਆਪਣੇ ਕੋਲ ਭਾਅ ਨਹੀਂ ਹੈਗਾ।
ਠੀਕ ਆ, ਠੀਕ ਆ।
ਹਾਂਜੀ ਹਾਂਜੀ
ਤੇ ਨਾਲ ਦੀ ਨਾਲ ਵੀ ਸੰਦੀਪ ਸ਼ੁਰੂ ਵੀਰੇ ਕਰੀਏ।
ਹਾਂ ਸੰਧੂ ਸਾਹਿਬ, ਆਪਾਂ ਮਾਲ ਲੈਂਦੇ ਚੰਗਾ ਸੁਥਰਾ ਲੈਂਦੇ, ਇਸੇ ਕਰਕੇ ਆਪਾਂ ਦੋ ਰੁਪਈਏ ਵੱਧ ਲਾ ਕੇ ਲੈਂਦੇ ਆਪਾਂ। ਜਿਹੜਾ ਯਾਨੀ ਕਿ ਮੰਨ ਲਓ ਘੱਟ ਲਵਾਂਗੇ ਤੇ ਮਾਲ ਆਪਾਂ ਨੂੰ ਹੌਲਾ ਮਿਲੂਗਾ, ਚੰਗੇ ਪੈਸੇ ਲਾਵਾਂਗੇ ਮਾਲ ਚੰਗਾ ਮਿਲੂਗਾ ਜੀ।
ਬਿਲਕੁਲ, ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਅਗਲੇ ਨੂੰ ਦਵਾਂਗੇ, ਅਗਲਾ ਆਪੇ ਆਟੋਮੈਟਿਕਲੀ ਅਗਲੇ ਨੇ ਕਿਲੋ ਕਿਲੋ ਦੁੱਧ ਵੇਚ ਕੇ ਜਿਹਨੇ ਆਪਾਂ ਨੂੰ ਪੈਸੇ ਦੇਣੇ ਆ, ਉਹ ਵੀ ਯਾਦ ਕਰੂਗਾ ਵਾਕਿਆ ਕੋਈ ਜਾਨਵਰ ਚੰਗਾ ਦਿੱਤਾ ਜੀ।
ਹੂੰ, ਬਿਲਕੁਲ ਬਿਲਕੁਲ।
ਹਾਂਜੀ, ਆਹ ਗੱਲ ਸੰਧੂ ਸਾਹਿਬ।
ਤਾਂ ਸੰਦੀਪ ਬਾਈ ਪਹਿਲੇ ਨੰਬਰ ਤੇ ਐਚ ਐਫ ਇਹ ਵੈੜ ਜਿਹੜੀ ਆ
ਹਾਂਜੀ, ਅੱਜ ਕ੍ਰੋਸ ਹੀ ਆਉਂਦੀ ਸੰਧੂ ਸਾਹਿਬ, ਬਹੁਤ ਜ਼ਿਆਦਾ ਚੰਗੀ ਹੈ।
ਤੇ ਕ੍ਰਾਸ ਆ ਗਈ ਹੈ ਜੀ।
ਦੁੱਧ ਦੁੱਧ ਵੀ ਤੀਹ ਕਿਲੋ ਦੇ ਲਗਭਗ ਕੱਢੂਗੀ ਵੈੜ।
ਠੀਕ ਆ। ਤੇ ਦਿਨ ਕਿੰਨੇ ਕੁ ਪਏ ਸੂਣ ਚ ਜੀ?
ਸੰਧੂ ਸਾਹਿਬ, ਇਹਨੇ ਜੇ ਹਫਤਾ ਲਏ ਨਾ, ਜੇ ਬਿਲਕੁਲ ਨਿਆਰਾ ਸ਼ਹਿਦ ਹੀ ਆਉਂਦਾ, ਬਹੁਤ ਜ਼ਿਆਦਾ ਚੰਗੀ। ਢਿੱਲਾਂ ਢੋਲਾਂ ਵੇਖੋ ਕਿੰਨੀਆਂ ਜ਼ਿਆਦੀਆਂ, ਬਾਕੀ ਸੀਲ ਸਲੱਗ ਠੰਡੀ ਠੁੰਡੀ ਵੇਖੋ ਕਿੰਨੀ ਜ਼ਿਆਦੀ ਹੈ। ਜਿੱਦਾਂ ਮਰਜ਼ੀ ਚੱਡਾ ਵੇਖੋ, ਝੋਲੀ ਵਾਲਾ ਚੱਡਾ, ਕਿੱਥੇ ਚੱਡਾ ਲੱਗਾ, ਢਿੱਲਾਂ ਵੇਖੋ ਕਿੰਨੀਆਂ।
ਹਵਾਨਾ ਵੂਨਾ ਤਾਂ ਐਕਸਟਰਾ ਆਰਡੀਨਰੀ ਹੈ, ਬਹੁਤ ਵਧੀਆ।
ਸੰਧੂ ਸਾਹਿਬ ਤੀਹ ਕਿਲੋ ਤੀਹ ਕਿਲੋ ਵੈੜ ਦੁੱਧ ਕੱਢੂਗੀ ਜੇ ਕੋਈ ਚੰਗੀ ਸਾਂਭੂਗਾ।
ਅਡਰ ਕੁਆਲਿਟੀ ਜਿਹੜੀ ਦੋਸਤੋ ਬਿਗ ਅਡਰ ਕੁਆਲਿਟੀ ਆ, ਠੀਕ ਆ, ਵੱਡੀ ਅਡਰ ਕੁਆਲਿਟੀ ਆ।
ਹਾਂ ਵੇਖੋ ਕਿੱਥੇ ਲੇਵਾ ਕੁੜੀ ਆ।
ਤੇ ਸੂਏ ਦੂਜੇ ਕਿ ਤੀਜੇ? ਤੀਜੇ ਹੋਊਗੀ ਜੀ ਬਾਈ ਸੰਦੀਪ ਵੀਰੇ?
ਸੰਧੂ ਸਾਹਿਬ, ਸੂਆ ਦੇ ਅਗਲੇ ਦੇ ਆਂਦੇ ਦੂਜਾ ਵਾ, ਪਰ ਤੁਸੀਂ ਤੀਜਾ ਮੰਨ ਕੇ ਚੱਲੋ।
ਹੂੰ ਹੂੰ
ਆਪਾਂ ਤੀਜਾ ਹੀ ਆਣੇ, ਕਿਉਂਕਿ ਭੈਣ ਭਰਾ ਕੋਈ ਇੱਥੇ ਆ ਕੇ ਆਪਾਂ ਨੂੰ ਆਖੇ ਵੀ ਦੂਜਾ ਕਿ ਤੀਜਾ, ਆਪਾਂ ਉਹਨਾਂ ਨੂੰ ਆਪ ਆਖਾਂਗੇ ਤੀਜਾ ਸੂਆ ਵਾ, ਕਿਉਂਕਿ ਆਪਾਂ ਸੱਚ ਹੀ ਬੋਲਣਾ, ਝੂਠ ਮਾਰਨਾ ਨਹੀਂਗਾ।
ਬਿਲਕੁਲ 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 ਜੀ।
ਹਾਂਜੀ,
ਸੂਆ ਦੋਸਤੋ ਤੀਜਾ ਮੰਨ ਲਿਓ, ਠੀਕ ਆ। ਬਾਕੀ ਹਵਾਨਾ ਬਿਲਕੁਲ ਤੁਸੀਂ ਆ ਵੇਖ ਲਓ, ਥਣ ਥੁਣ ਦੀ ਕੁਆਲਿਟੀ ਦੇਖ ਲਓ ਵੀ ਬਿਲਕੁਲ ਚੰਗਾ ਥਣ ਆ।
ਵੇਖੋ ਠੰਡੀ ਕਿੱਡੀ ਸੰਧੂ ਸਾਹਿਬ,
ਦੇਣ ਜਿਹੜੀ ਆ ਤੁਹਾਨੂੰ ਨਾਰਮਲੀ ਹਵਾਨੇ ਦੇ ਵਿੱਚ ਐਨ ਰੱਸੇ ਵਾਂਗੂ ਮੋਟੀ ਬੇਲ ਦਿਸ ਜੂਗੀ, ਠੀਕ ਆ।
ਐ ਬਿਲਕੁਲ ਪੋਲਾ ਬਹਾਨਾ ਸਾਰਾ।
ਤੇ ਕਿਸੇ ਤਰ੍ਹਾਂ ਦਾ ਵੀ ਸੰਦੀਪ ਵੀਰੇ ਟੋਹ ਕੇ ਦਿਖਾ ਦੇ ਮਾੜਾ, ਜਿਵੇਂ ਆਪਾਂ ਕਹਿੰਦੇ ਹਾਂ ਸਪਰਸ਼ ਕਰਕੇ ਵੀ ਕਿਸੇ ਤਰ੍ਹਾਂ ਦਾ ਕੋਈ ਨਾੜ ਗੰਢ ਕਿਸੇ ਤਰ੍ਹਾਂ ਭੈਣ ਨੂੰ ਭੈਣ ਭਰਾ ਨੂੰ ਕੋਈ ਦੱਸਣ ਯੋਗ ਗੱਲ ਹੋਵੇ ਤਾਂ ਦੱਸ ਦਿਓ।
ਆਹ ਵੇਖੋ ਜੀ, ਆਹ ਵੇਖੋ, ਮੈਂ ਨਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਥਣਾ ਜੀ। ਆਹ ਵੇਖੋ, ਕੋਈ ਥਣਾ 'ਚ ਫਾਲਟ ਹੋਵੇ, ਮੈਂ ਨਾ ਇੱਥੇ ਆ ਕੇ ਆਪਣੀ ਗਾਂ ਤੇ ਆਪਕੇ ਕੋਈ ਛੱਡ ਦੇ, ਆਪਾਂ ਵਪਾਰੀ ਛੱਡ ਦਾਂਗੇ ਸੰਧੂ ਸਾਹਿਬ।
ਲਓ ਜੀ ਸੰਦੀਪ ਭਾਈ, ਖੋਲ ਕੇ ਹੁਣ ਦਿਖਾ ਦਿਓ ਫਿਰ।
ਹਾਂ,
ਬਾਕੀ ਦੋਸਤੋ ਜਿੰਨੀ ਕੁ ਤਸੱਲੀ ਆਪਾਂ ਕਰ ਸਕਦੇ ਹਾਂ ਓਨੀ ਜ਼ਰੂਰ ਕਰਕੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਾਂਗੇ। ਉਸ ਤੋਂ ਬਾਅਦ
ਬਾਕੀ ਅਗਲਾ ਵੀ ਆਪਾਂ ਵੀ ਸੰਧੂ ਸਾਹਿਬ ਤਸੱਲੀ ਕਰਕੇ ਲਿਆਉਣੇ, ਅਗਲਾ ਵੀ ਭੈਣ ਭਰਾ ਆਪਣੇ ਕੋਲ ਆਵੇ, ਭਾਵੇਂ ਰਾਤ ਰਵੇ, ਆਪਦੀ ਪੂਰੀ ਤਸੱਲੀ ਕਰਕੇ ਖੜੇ।
ਬਿਲਕੁਲ ਜੀ ਬਿਲਕੁਲ।
ਹਾਂਜੀ
ਸੋ ਬਾਕੀ ਕਿਉਂਕਿ ਆਊਟ ਆਫ ਸਟੇਟ ਦੀ ਜੇਕਰ ਗੱਲ ਕਰੀਏ ਦੋਸਤੋ ਤੇ ਬਹੁਤੇ ਵੀਰ ਪੁੱਛਦੇ ਆ ਰਿਹਾਇਸ਼ ਦਾ ਕੋਈ ਸੌ ਤਰ੍ਹਾਂ ਦਾ ਪ੍ਰਬੰਧ ਆ, ਬਾਕੀ ਰੋਟੀ ਪਾਣੀ ਰਿਹਾਇਸ਼ ਦਾ ਪੂਰਾ ਪ੍ਰਬੰਧ ਆ। ਜੇਕਰ ਦੋਸਤੋ ਵੱਡੇ ਪੱਧਰ ਤੇ ਕੋਈ ਵਪਾਰੀ ਵੀਰ ਕੰਮ ਕਰਦਾ ਤੇ ਰਿਹਾਇਸ਼ ਦਾ ਖਾਣ ਪੀਣ ਦਾ ਪੂਰਾ ਪ੍ਰਬੰਧ ਆ, ਕੋਈ ਆਪਦਾ ਇੱਕ ਟਾਈਮ ਦੋ ਟਾਈਮ ਤਸੱਲੀ ਰਹਿ ਕੇ ਬਹਿ ਕੇ ਕਰਕੇ ਤਸੱਲੀ ਜ਼ਰੂਰ ਕਰ ਲਿਆ ਕਰੋ, ਠੀਕ ਆ। ਤੇ ਆਹ ਦੇਖੋ ਤੀਸਰਾ ਬਿਆਨ ਤੇ ਦੋਸਤੋ, ਤੀਸਰਾ ਬਿਆਨ ਬਿਆਨੇ ਜਾ ਰਹੀ ਹੈ। ਬਾਕੀ ਅਡਰ ਕੁਆਲਿਟੀ ਆਪ ਦੇਖ ਸਕਦੇ हैं, ਲੇਵਟੀ ਕਮਾਲ ਕੀ ਹੈ। ਸੰਦੀਪ ਵੀਰੇ ਮੁੱਲ ਫਿਰ?
ਸੰਧੂ ਸਾਹਿਬ, ਵੈੜ ਤੇ ਹੈਗੀ ਲੱਖ ਰੁਪਏ ਦੀ, ਪਰ ਚਲੋ ਭੈਣ ਭਰਾ ਨੇ ਗਾਂਹ ਵੀ ਕਿਸੇ ਨੇ ਵੇਚਣੀ, ਆਪਾਂ ਹਾਂ ਨਾ ਹੀ ਕੋਈ ਅੱਸੀ ਨਹੀਂ ਆਖਣਾ, ਪਚਾਸੀ ਨਹੀਂ ਆਖਣਾ, ਪਝੱਤਰ ਹਜ਼ਾਰ ਦੀ ਦੇ ਦਾਂਗੇ, ਉਹਦੇ ਵਿੱਚੋਂ ਸੌ ਰੁਪਇਆ ਛੋੜ ਕਰਾਂਗੇ, ਪੂਰੇ ਪਝੱਤਰ ਦੀ ਵੱਛੀ ਦੇਵਾਂਗੇ।
ਠੀਕ ਹੈ ਜੀ, ਪੂਰੇ ਪਝੱਤਰ ਦੀ ਹਾਂ ਨਾ।
ਹਾਂਜੀ, ਪਝੱਤਰ ਦੀ ਦੇਵਾਂਗੇ, ਵੈੜ ਲੱਖ ਰੁਪਏ ਦੀ ਵਿਕੂਗੀ।
ਹੂੰ
ਚਲੋ ਭਾਵੇਂ ਕੋਈ ਵਪਾਰੀ ਭਰਾ ਹੀ ਲੈ ਜੇ। ਵੇਖੋ ਪਲੀ ਜੁੜੀ ਵੀ ਕਿੱਡੀ ਸੰਧੂ ਸਾਹਿਬ।
ਬਿਲਕੁਲ ਬਿਲਕੁਲ।
ਹਾਂ, ਅਜੇ ਦਿਨ ਵੀ ਦਸ ਲਏ ਨੇ।
ਬਾਕੀ ਪੂਰੀ ਹੈਲਥੀ ਹੈ ਦੋਸਤੋ, ਵਜਨਦਾਰ ਹੈ, ਫੁੱਲ ਵਜਨਦਾਰ ਹੈ, ਠੀਕ ਆ। ਤੇ ਕੱਦ ਕਾਠ ਵੀ ਚੰਗਾ ਹੈਗਾ ਤੇ ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਗਿਣਤੀ ਕਰ ਸਕਦੇ ਹਾਂ, ਠੀਕ ਆ।
ਹਾਂਜੀ, ਬਹੁਤ ਜ਼ਿਆਦਾ ਵਜਨ ਸੰਧੂ ਸਾਹਿਬ। ਹਾਂਜੀ, ਬਾਕੀ ਅਡਰ ਕੁਆਲਿਟੀ ਬੜੀ ਆ, ਹਜੇ ਦਿਨ ਲਏ ਨੇ ਵੈੜ ਨੇ।
ਸੋ ਹਰ ਪਾਸੇ ਤੁਸੀਂ ਵੇਖੋ ਵੀ ਪੰਡਾ ਪਾਈ ਖੜੀ ਆ, ਹਜੇ ਦਿਨ ਲੈਂਦੀ ਆ।
ਹਾਂਜੀ, ਹਜੇ ਦਿਨ ਦਸ ਲਏ ਨੇ, ਜਦੋਂ ਸੂਈ ਉਦੋਂ ਵੇਖਿਓ ਕਿਤੇ, ਉਦੋਂ ਦੇ ਕੋਲ ਕੋਲ ਖੜਿਆ ਨਹੀਂ ਜਾਣਾ ਜੀ ਇਹ ਤਾਂ।
ਹੂੰ ਠੀਕ ਹੈ ਬਾਈ ਸੰਦੀਪ। ਤੇ ਦੂਜੇ ਨੰਬਰ ਤੇ ਆਪਣੇ ਕੋਲੇ ਹੈਗੀ ਜਰਸੀ।
ਜਰਸੀ। ਹਾਂਜੀ ਸੰਧੂ ਸਾਹਿਬ, ਇਹ ਸੂਈ ਹੈ ਤੜਕੇ ਤਿੰਨ ਕੁ ਵਜੇ ਦੀ, ਜੇਰ ਜਾਰ ਪ੍ਰੋਪਰ ਪਾਤੀ ਇਹਨੇ, ਆਪਾਂ ਤਿੰਨ ਚਾਰ ਕਿਲੋ ਚੋਈ, ਐਵੇਂ ਤੁਹਾਨੂੰ ਆਖੇ ਸਾਰੀ ਨਹੀਂ ਖਾਲੀ ਕੀਤੀ ਜੀ।
ਅੱਛਾ ਜੀ,
ਚਵਾਈ ਚੋਈ ਬੜੀ ਜ਼ਿਆਦੀ ਨਿਕਲੀ, ਭਾਵੇਂ ਕੋਈ ਆਨਲਾਈਨ ਵੀਰ ਮੰਗਾ ਲੇ, ਚਵਾਈ ਦੀ ਗਲਤ ਹੋਊ ਤੇ ਆਪਾਂ ਦੂਣੇ ਰੁਪਈਏ ਦੇਵਾਂਗੇ ਜਿੰਨੇ ਆਪਾਂ ਨੂੰ ਕੋਈ ਦਊਗਾ।
ਬਿਲਕੁਲ ਜੀ, ਠੀਕ ਹੈ ਜੀ।
ਹਾਂਜੀ, ਚਵਾਈ ਦਾ ਡੰਗਰ ਨਾ ਮਾੜਾ ਹੋਊਗਾ ਤਾਂ।
ਸੂਆ ਕਿੰਨਵਾਂ ਸੂਈ ਹੋਊਗੀ?
ਦੂਜਾ ਸੂਆ ਸੂਈ ਸੰਧੂ ਸਾਹਿਬ।
ਦੂਜਾ ਸੂਆ, ਅੱਜ ਮਾਰਨਿੰਗ, ਬੱਚਾ ਥੱਲੇ ਮਗਰ ਬੱਚਾ, ਮੇਲ ਕਾਫ ਹੈ, ਠੀਕ ਹੈ ਜੀ।
ਹਾਂਜੀ, ਬੱਚਾ ਹੀ ਮਗਰ ਇਹਦੇ।
ਤੇ ਸੈਕੰਡ ਬਿਆਨ ब्याई है दोस्तों, ठीक है, सेकंड ब्यांत ब्याई है आज मॉर्निंग सुबह सोलह जून को ब्याई है, नीचे बछड़ा है इसके, ठीक है।
ਆ ਬੂਥੀ ਬਾਥੀ ਵੇਖੋ ਕਿੰਨੀ ਵਧੀਆ ਲੱਗੀ ਆ।
अडर क्वालिटी अच्छी है दोस्तों, आप वीडियो में ये देख सकते हैं।
ਤੇ ਜਰਸੀ, ਠੀਕ ਆ ਜੀ, ਜਰਸੀ ਥੋੜਾ ਜਿਹਾ ਕ੍ਰੋਸ ਸੰਦੀਪ ਭਾਈ ਆ ਗਿਆ ਨਾ, ਵੇਖਿਆ ਜੀ।
ਹਾਂਜੀ ਹਾਂਜੀ, ਥੋੜਾ ਜਿਹਾ ਹੈਗਾ ਕਰੋ ਜੀ।
ਜਰਸੀ ਇਹ ਵਿੱਚ ਜਿਹੜਾ ਦੋਸਤੋ ਕ੍ਰੋਸ ਆ, ਠੀਕ ਆ, ਐਚ ਐਫ ਜਿਵੇਂ ਜਰਸੀ ਕ੍ਰੋਸ ਆਪਾਂ ਕਹਿ ਸਕਦੇ ਹਾਂ। ਤੇ ਹਵਾਨੇ ਦੀ ਕੁਆਲਿਟੀ ਚੰਗੀ ਆ, ਸਾਈਜ਼ ਹਵਾਨੇ ਦਾ ਚੰਗਾ, ਠੀਕ ਆ। ਬਾਕੀ ਥਣ ਥੂਣ ਵਧੀਆ ਵਿਖਾਉਂਦੀ ਆ, ਬਿਲਕੁਲ ਨੋਕ ਵਾਲਾ ਮੋਟਾ ਥਣ ਆ, ਠੀਕ ਆ ਜੀ।
ਸੰਧੂ ਸਾਹਿਬ ਸੂਸ ਸਵਾਹ ਚ ਆ ਗਈ ਵੱਛੀ ਹੈ, ਬਹੁਤ ਜ਼ਿਆਦਾ ਚੰਗੀ ਵਹਿੜ ਆ।
ਤੇ ਹੂੰ
ਜਾਂ ਤੇ ਇਹ ਬੱਚਾ ਲਾ ਕੇ ਧਾਰਾ ਮਰਾ ਕੇ ਵਿਖਾ ਦਿੰਦੇ ਆ,
ਠੀਕ ਹੈ ਜੀ।
ਪੰਗਾ ਪਾਉਣ ਦੀ ਵੀ ਲੋੜ ਨਹੀਂ, ਐਡੀ ਠੰਡੀ ਹੈ।
ਆ ਲਓ ਜੀ ਭਾਈ, ਡਿਮਾਂਡ ਫਿਰ ਕਿੰਨੀ ਕਰਤੀ ਇਹਦੀ?
ਸੰਧੂ ਸਾਹਿਬ ਕੋਈ ਸੱਤਰ ਨਹੀਂ, ਪਝੱਤਰ ਨਹੀਂ, ਪੈਂਹਠ ਹਜ਼ਾਰ ਦੀ ਹਾਂ ਨਾ ਦੇਵਾਂਗੇ ਜੀ।
ਪੈਂਹਠ ਹਜ਼ਾਰ ਦੀ, ਠੀਕ ਆ।
ਹਾਂਜੀ, ਪੈਂਹਠ ਹਜ਼ਾਰ ਦੀ ਵੱਛੀ ਦੇਵਾਂਗੇ ਹਾਂ ਨਾ।
ਬਾਕੀ ਚਵਾਈ ਜਿਹੜੀ ਆ ਦੋਸਤੋ ਵਰਾ ਤੁਸੀਂ ਵੇਖ ਲਿਆ,
ਹਾਂ, ਦੁੱਧ ਵੀਹ ਕਿਲੋ ਦੇ ਲਗਭਗ ਕੱਢੂਗੀ ਵੈੜ, ਬਹੁਤ ਜ਼ਿਆਦਾ ਚੰਗੀ, ਥਣ ਲੇਵਾ ਚੰਗਾ ਨਿੱਗਰ ਲੱਗਾ ਜੀ।
ਵੈਸੇ ਵੀਹ ਤੋਂ ਪਲੱਸ ਚੱਲਣਾ ਚਾਹੀਦਾ ਇਹੋ ਜਿਹੀ ਬੈਠ ਤੋਂ।
ਹਾਂ, ਵੱਧ ਚੱਲੂਗੀ ਸੰਧੂ ਸਾਹਿਬ, ਵੀਹ ਤਾਂ ਜਿਹੜਾ ਆਰਡਰ ਕੁਆਲਿਟੀ ਜਿੱਡੀ ਹੈ, ਵੀਹ ਤਾਂ ਬਾਹਰ ਹੀ ਚੱਲੂਗੀ ਜੀ।
ਮਾੜੀ ਹੁੰਦਾ। ਆ ਲਓ ਜੀ। ਹੂੰ ਠੀਕ ਆ,
ਬਾਕੀ ਕੋਈ ਗਰਮੀ ਨਹੀਂ ਬਣਾਉਣੀ ਇਹਨੇ ਸੰਧੂ ਸਾਹਿਬ,
ਬਿਲਕੁਲ। ਬਾਕੀ ਆ ਬਹਿਣੀ ਬੂਣੀ ਵਾਲੇ ਪਾਸਿਓਂ ਦੋਸਤੋ ਥਣ ਚੈੱਕ ਕਰ ਸਕਦੇ ਹੋ, ਠੀਕ ਆ। ਨਾਰਮਲੀ ਜਿਹੜੇ ਪਾਸੇ ਚਵਾਈ ਆਪਾਂ ਕਰਦੇ ਹਾਂ ਮੋਸਟਲੀ ਉਸ ਪਾਸੇ ਜਿਹੜਾ ਥਣ ਆਹ ਕੁਆਲਿਟੀ ਆ, ਠੀਕ ਆ।
ਕੋਈ ਭੂਲ ਨਹੀਂ, ਕੋਈ ਛਿੱਟਾ ਨਹੀਂ। ਵੇਖੋ ਚਵਾਈ ਕਿੱਡੀ ਵਧੀਆ ਲੱਗੀ ਵੈੜ।
ਵਰਾ ਦੂ ਜਿਵੇਂ ਆਪਾਂ ਕਹਿ ਦਈਏ ਵੀ ਉਹਨੇ ਦੋ ਦੀ ਮੋਟਰ ਉਹ ਗੱਲਬਾਤ ਆ। ਤੇ ਇਸ ਤੋਂ ਬਾਅਦ ਇੱਕ ਤੁਹਾਨੂੰ ਲਾਲ ਜਰਸੀ ਵਿਖਾ ਦਿੰਦੇ ਆ, ਠੀਕ ਆ ਜੀ। ਤੇ ਇਹ ਗੱਭਣ ਆ,
ਹਾਂਜੀ, ਗੱਭਣੇ ਸੰਧੂ ਸਾਹਿਬ ਇਹ ਦਿਨ ਲੈ ਜੂ ਦਸ ਹੀ ਹੈ ਜੀ।
ਠੀਕ ਆ, ਦਿਨ ਲੈ ਜੂ ਅਜੇ। ਸੂਆ ਸੰਦੀਪ ਬਾਈ ਕਿੰਨਵਾਂ?
ਦੂਜਾ ਦੂਜਾ ਜੀ, ਬੜੀ ਠੰਡੀ ਠੰਡੀ ਹੈ ਵੀ, ਕੋਈ ਗੱਲ ਨਹੀਂ ਉਹ।
ਦੂਜੇ ਸੂਬੇ ਸੂਣੀ ਆ, ਠੀਕ ਆ।
ਥਾਂ ਵੇਖੋ ਕਿਹੜਾ ਬੜਾ
ਦੂਜਾ ਸੂਆ ਕਿਸਾਨ ਵੀਰੋ ਸੂਣ ਜਾ ਰਹੀ ਆ, ਠੀਕ ਆ। ਤੇ ਆਹ ਜਿਹੜੀ ਫੇਸ ਕੁਆਲਿਟੀ ਹੈ, ਮੂੰਹ ਮੱਥਾ ਤੁਸੀਂ ਆਹ ਦੇਖ ਲਓ, ਠੀਕ ਆ। ਬਾਕੀ ਰੰਗ ਲਾਲ ਆ, ਤੋਰ ਲਓ ਇੱਧਰ ਨੂੰ, ਠੀਕ ਆ। ਇਹਦਾ ਮੁੱਲ ਫਿਰ?
ਸੰਧੂ ਸਾਹਿਬ। ਹਾਂ ਨਾ ਹੀ ਹਾਂ ਨਾ ਹੀ ਆ ਪੁੱਤਰਾ, ਭਾਵੇਂ ਪੈਂਹਠ ਦੀ ਵੇਚ ਲਈਏ, ਬਾਹਠ ਦੀ ਵੇਚ ਲਈਏ, ਹਾਂ ਨਾ ਹੀ ਸੱਠ ਹਜ਼ਾਰ ਦੇ ਦਾਂਗੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਬਾਹਠ ਹਜ਼ਾਰ ਦੀ,
ਸੱਠ ਦੀ ਸੱਠ ਦੀ ਦੇ ਦਾਂਗੇ।
ਸੱਠ ਦੀ, ਠੀਕ ਆ, ਸੱਠ ਹਜ਼ਾਰ ਦੀ ਜਿਹੜੀ ਦੋਸਤੋ, ਠੀਕ ਆ।
ਹਾਂਜੀ, ਉਸ ਤਰ੍ਹਾਂ ਵੱਛੀ ਵੇਖਦੀ ਭਾਵੇਂ ਪੈਂਹਠ ਦੀ ਵੇਚੀਏ, ਭਾਵੇਂ ਸੱਤਰ ਦੀ ਵੇਚੀਏ, ਸੱਠ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਹੂੰ ਸੱਠ ਹਜ਼ਾਰ ਦੀ ਹਾਂ ਨਾ ਤੇ
ਹਾਂਜੀ ਹਾਂਜੀ, ਹਾਂ, ਅਜੇ ਤਾਂ ਕੱਚੀ ਵੱਛੀ ਆ, ਵੇਖੋ ਢਿੱਲਾ ਢਾਲਾਂ ਕਿੰਨੀਆਂ, ਬਾਕੀ ਥਣ ਲੇਵਾ ਚੰਗਾ ਲੱਗਾ ਹੋਵੇ ਕਿੱਥੇ ਥਾਂ।
ਭਰੂਗੀ ਹਜੇ ਪੂਰਾ ਹੈ, ਠੀਕ ਆ, ਹਜੇ ਭਰਨੀ ਆ।
ਹਾਂ, ਬੜੀ ਬਣੂਗੀ ਵੱਛੀ, ਵਜਨ ਵਟਾ ਵੇਖੋ ਕਿੱਡਾ।
ਬਾਕੀ ਥਣ ਥੁਣ ਪੂਰਾ ਲੱਗਾ।
ਵੱਛੀ ਸੰਧੂ ਸਾਹਿਬ ਪਝੱਤਰ ਦੀ ਆ, ਪਰ ਆਪਾਂ ਤੁਹਾਨੂੰ ਸੱਠ ਦੀ ਕਿਹਾ ਵੀ ਦੇ ਦਾਂਗੇ ਗੱਭਣੇ ਆ।
ਬਾਕੀ ਥਣ ਥੁਣ ਵੇਖੋ ਦੋਸਤੋ, ਐਨ ਮੱਝਾਂ ਦਾ ਥਣ ਆ ਪੂਰਾ, ਤੇ ਚਵਾਈ ਵਧੀਆ ਕਰਾ ਦੂਗੀ, ਠੀਕ ਆ। ਮੋਟੀ ਧਾਰ ਹੋਊਗੀ ਜਿਹੋ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ, ਪੂਰੀ ਮੋਟੀ ਧਾਰ ਹੈ,
ਆਹ ਦੇਖੋ, ਪਸੰਦ ਆਊਗੀ ਵੱਛੀ ਜਿਹੜੀ ਦੋਸਤੋ ਤੁਹਾਨੂੰ ਵੀ ਬਾਹਰ ਪਸੰਦ ਆਊਗੀ, ਠੀਕ ਆ, ਜਰਸੀ ਦੇ ਵਿੱਚ। ਇਸ ਤੋਂ ਬਾਅਦ ਇੱਕ ਸਾਹੀਵਾਲ ਰੰਗ ਦੇ ਵਿੱਚ ਤੁਹਾਨੂੰ ਦਿਖਾਉਣੇ ਆ, ਚੌਥਾ ਨੰਬਰ, ਠੀਕ ਆ ਜੀ। ਵੇਰਵਾ ਪਾ ਦਿੰਦੇ ਆ, ਚੌਥੇ ਨੰਬਰ ਤੇ ਆ।
ਬਹੁਤ ਠੰਡੀ ਠੰਡੀ ਸੰਧੂ ਸਾਹਿਬ ਇਹ ਵੀ।
ਲਓ ਜੀ,
ਆਹ ਵੇਖੋ,
ਲਓ।
ਕਿਤੇ ਉਹੋ ਜਿਹੀਆਂ ਛੜਾਕਲਾਂ ਗਾਵਾਂ ਥੋੜੀ ਲੈ ਗਈਆਂ ਸੰਧੂ ਸਾਹਿਬ, ਮੁੜ ਕੇ ਭੈਣ ਭਰਾ ਨੂੰ ਤੰਗ ਕਰੇ ਕੋਈ ਜਾਨਵਰ ਜਾ ਕੇ।
ਹਾਂ, ਅੱਛਾ ਸੰਦੀਪ ਭਾਈ, ਇਹ ਸੂਆ ਦੂਜਾ ਕਿ ਤੀਜਾ?
ਦੂਜਾ ਹੀ ਦੂਜਾ ਪਿਓਰ ਦੂਜਾ ਜੀ ਸੰਧੂ ਸਾਹਿਬ।
ਦੂਜਾ ਸੂਆ। ਲੈ ਜੂ ਇਹ ਪੰਜ ਸੱਤ ਦਿਨ।
ਹਫ਼ਤਾ ਹੀ ਲੈ ਜਾਓ ਜੇ, ਬਿਲਕੁਲ ਸ਼ਹਿਦ ਹੀ ਆਉਂਦੇ, ਮਸਾਲ ਹੀ ਆਉਂਦੇ ਜੀ।
ਠੀਕ ਆ, ਪੰਜ ਸੱਤ ਦਿਨ ਸਮਾਂ ਲੈ ਜੂਗੀ। ਸਾਹੀਵਾਲ ਅੰਗ ਦੇ ਵਿੱਚ ਇਹ ਜਿਹੜੀ ਦੋਸਤੋ ਵੈੜ ਆ, ਦੂਜਾ ਸੂਆ ਸੂਣ ਜਾ ਰਹੀ ਹੈ ਵੀਰਾਂ ਦਾ।
ਪਿਓਰ ਸ਼ਾਹੀ ਵਾਲਾ ਸੰਧੂ ਸਾਹਿਬ, ਤੇ ਆ ਵੇਲੇ ਬੰਨ ਵੀ ਵਿਖਾਉਂਦੀ ਹੈ।
ਹਾਂ ਠੀਕ ਆ, ਬਾਕੀ ਜੰਮੀ ਪਲੀ ਪੂਰੀ ਆ ਦੋਸਤੋ। ਹਾਈਟ ਮੀਡੀਅਮ ਤੁਸੀਂ ਕਾਊਂਟ ਕਰ ਸਕਦੇ ਹੋ ਤੇ ਸਿਰੋਂ ਭੋਡੀ ਆ ਬਿਲਕੁਲ। ਤੇ ਆਹ ਥਣ ਲੇਵਾ ਜੀ ਬਿਲਕੁਲ ਉਲਟ ਬਹਿਣੀ ਵਾਲੇ ਪਾਸਿਓਂ, ਸੱਜੇ ਖੱਬੇ ਜਿਹੜੇ ਪਾਸੇ ਮਰਜ਼ੀ ਦੇਖ ਲਓ, ਮੋਟਾ ਗੋਲ ਥਣ ਪੱਟੂਗੀ ਪੂਰਾ ਜਦੋਂ ਦੋਸਤੋ ਪਸਮਾ ਕੀਤਾ। ਠੀਕ ਆ, ਤੇ ਆਹ ਫੇਸ ਕੁਆਲਿਟੀ ਹੈ। ਤੇ ਮੁੱਲ ਸੰਦੀਪ ਵੀਰੇ ਫਿਰ ਇਹਦਾ ਲੈਣ ਦੇਣ ਕੀ ਕੀਤਾ?
ਸੰਧੂ ਸਾਹਿਬ ਪੈਂਹਠ ਨਹੀਂ ਸੱਤਰ ਨਹੀਂ, ਇਹ ਵੀ ਸੱਠ ਹਜ਼ਾਰ ਦੀ ਹਾਂ ਨਾ ਦੇਵਾਂਗੇ ਜੀ, ਸੱਠ ਦੀ ਦੇਵਾਂਗੇ ਵੱਛੀ।
ਸੱਠ ਦੀ। ਠੀਕ ਹੈ ਜੀ,
ਬੜੀ ਜ਼ਿਆਦਾ ਪਲੀ ਪਲੀ ਵੱਛੀ ਪੈਂਹਠ ਦੀ ਹੈ, ਪਰ ਆਪਾਂ ਸੱਠ ਦੀ ਦੇਵਾਂਗੇ, ਅਗਲਾ ਵੇਚ ਲੂ ਜਾ ਕੇ।
ਠੀਕ ਹੈ ਜੀ।
ਹਾਂਜੀ,
ਸੱਠ ਹਜ਼ਾਰ ਦੀ ਜਿਹੜੀ ਦੋਸਤੋ ਇਹ ਵੱਛੀ ਜਿਹੜੀ ਵੈੜ ਹੋ ਜੂਗੀ।
ਬੜੀ ਥੱਲੇ ਜਾਂ ਖੁੱਲਣੀਆਂ ਤੇ ਲੇਵਾ ਬੜੀਆਂ ਢਿੱਲਾਂ ਢਾਲਾਂ ਸੰਧੂ ਸਾਹਿਬ।
ਠੀਕ ਆ, ਹਵਾਨਾ ਉਹਨਾਂ ਦੇ ਪੂਰਾ ਜਿਹੜਾ ਦੋਸਤੋ ਚਿੱਬ ਕੱਢ ਬਣੂਗਾ, ਪੂਰਾ ਚਿੱਬ ਕੱਢ ਹਵਾਨਾ ਬਣਾਊਗੀ।
ਆਹ ਵੇਖੋ ਢਿੱਲਾਂ ਕਿੰਨੀਆਂ ਵਾ ਇਹ ਢਿੱਲਾਂ ਬਹੁਤ ਜ਼ਿਆਦੀਆਂ। ਆਹ ਵੇਖੋ ਕਿੰਨਾ ਚੱਡਾ
ਆ ਵੇਖੋ ਢਿੱਲ ਢੁੱਲੀ ਬਹੁਤ ਆ, ਗਿੱਠ ਗਿੱਠ ਤਾਂ ਮਗਰ ਖਚਾ ਪੂਰਾ। ਤੇ ਆਹ ਜਿਹੜੀ ਸੱਠ ਹਜ਼ਾਰ ਚ ਹੋ ਜੂਗੀ। ਇਸ ਤੋਂ ਬਾਅਦ ਇੱਕ ਆਹ ਬਲੈਕ ਡਾਇਮੰਡ ਆ ਗਿਆ ਇੱਕ, ਹੂੰ ਆਹ ਦੇਖੋ, ਤੇ ਇਹ ਵੀ ਢੁੱਕੀ ਹੈ। ਕਿੰਨੇ ਕੁ ਦਿਨ ਖੜੂਗੀ ਇਹ ਵੀ?
ਸੰਧੂ ਸਾਹਿਬ, ਹਫ਼ਤਾ ਲੈ ਜਾਓ ਵੀ ਜੀ,
ਹਫਤਾ। ਦੂਜਾ ਕਿ ਪਹਿਲਾ ਸੂਆ?
ਇਹਨੇ ਦੂਜਾ ਸੂਆ ਜੀ।
ਦੂਜਾ ਸੂਆ, ਦੂਜੇ ਸੂਏ ਸੂਣੀ ਆ ਤੇ ਬਲੈਕ ਰੰਗ ਆ। ਬਾਕੀ ਆਹ ਥਣ ਲੇਵਾ ਜੀ, ਇੱਕ ਹਫਤਾ ਸਮਾਂ ਲੈ ਜੂਗੀ, ਧੁੰਨ ਵਾਲੀ ਹੈ। ਠੀਕ ਹੈ ਜੀ, ਗਿੱਠ ਲੰਮਾ ਧੁੰਨ ਆ ਦੋਸਤੋ, ਸਾਹੀਵਾਲ ਅੰਗ ਦੇ ਵਿੱਚ। ਪਸ਼ੂ ਅੱਜ ਜ਼ਿਆਦਾਤਰ ਜੇਕਰ ਆਪਾਂ ਦੋਸਤੋ ਕਾਊਂਟ ਕਰੀਏ ਤਾਂ ਸਾਹੀਵਾਲ ਕ੍ਰੋਸ, ਸਾਹੀਵਾਲ ਵਹਿੜਾਂ ਜਿਹੜੀਆਂ ਅੱਜ ਵੀਰ ਦੇ ਕੋਲ ਨੇ। ਸੋ ਬਹੁਤੇ ਵੀਰ ਤੁਸੀਂ ਜਿਹੜੇ ਸਾਹੀਵਾਲ ਖਰੀਦਣ ਦੇ ਚਾਹਵਾਨ ਹੋ, ਉਹ ਤੁਸੀਂ ਹੱਥ ਪਾ ਸਕਦੇ ਹੋ। ਬਾਕੀ ਜਰਸੀ ਵਹਿੜਾਂ ਜਿਹੜੀਆਂ ਹੈਗੀਆਂ, ਉਹ ਜਰਸੀ ਜਿਹੜੇ ਵੀਰ ਸ਼ੌਕੀਨ ਨੇ ਜਰਸੀ ਖਰੀਦ ਸਕਦੇ ਹੋ। ਤੇ ਪਸ਼ੂ ਜਿਹੜਾ ਤਿੱਪ ਕੇ ਤਸੱਲੀ ਜ਼ਰੂਰ ਕਰ ਲਿਓ, ਠੀਕ ਆ, ਕਿਉਂਕਿ ਮਾਲ ਜਿਹੜਾ ਦੋਸਤੋ ਵਪਾਰ ਦਾ ਕੰਮ ਆ, ਅੱਗੋਂ ਨਰਕ ਪਰਖ ਹੋ ਕੇ ਹੀ ਆਉਂਦੇ ਆ।
ਸੰਧੂ ਸਾਹਿਬ ਐਂ ਜਿਹੜਾ ਕੋਈ ਵੀਰ ਆਪਣੇ ਕੋਲ ਆਵੇ, ਮੈਂ ਨਾ ਤਸੱਲੀ ਕਰਕੇ ਖੜੇ, ਕਿਉਂਕਿ ਇਹ ਘੜੀ ਦਾ ਪਤਾ ਤੇ ਆਪਦਾ ਨਹੀਂ ਗਾ, ਤੇ ਚਲੋ ਜਾਨਵਰ ਦੀ ਕੋਈ ਗਾਰੰਟੀ ਥੋੜੀ ਦਿੱਤੀ ਜਾਂਦੀ ਸੰਧੂ ਸਾਹਿਬ।
ਬਾਕੀ ਹੂੰ ਬਸ ਬਸ ਗੱਲ ਤੇ ਇਹੋ ਹੀ ਹੈ ਨਾ।
ਹਾਂ, ਐਨ ਪੂਰੀ ਤਸੱਲੀ ਕਰਕੇ ਖੜੇ ਆਪਣੇ ਘਰੋਂ ਜਿਹਨੇ ਵੀ ਕਰਨੀ ਆ।
ਬਿਲਕੁਲ। ਸੰਦੀਪ ਭਾਈ ਦਾ ਲੈਣ ਦੇਣ ਫਿਰ
ਸੰਧੂ ਸਾਹਿਬ ਸੱਠ ਦੀ ਹਾਂ ਨਾ ਹੀ ਇਹ ਵੀ ਹੋਣੀ ਆ।
ਅੱਠ ਸੱਠ ਦੀ, ਸੱਠ ਹਜ਼ਾਰ ਦੀ ਇਹ ਵੀ ਹਾਂ ਨਾ ਹੈ।
ਹਾਂ, ਸੱਠ ਦੀ ਹੋਣੀ ਹੈ ਹਾਂ ਨਾ ਹੀ।
ਠੀਕ ਹੈ ਜੀ।
ਹਾਂਜੀ, ਅਜੇ ਦਸ ਦਿਨ ਲੈ ਜਾਓ, ਅੱਛੀ ਬਹੁਤ ਜ਼ਿਆਦਾ ਬਾਨੀ ਥੱਲੇ।
ਤੇ ਆਹ ਜਿਹੜਾ ਤੁਸੀਂ ਬਾਕੀ ਥਣ ਆਹ ਕੁਆਲਿਟੀ ਬੜੇ ਧਿਆਨ ਦੇ ਨਾਲ ਦੇਖ ਲਓ। ਠੀਕ ਹੈ ਜੀ, ਕੱਲਾ ਕੱਲਾ ਨਖੇੜ ਦੇ ਵਿੱਚ ਥਣ ਤੇ ਬਿਲਕੁਲ ਐਨ ਮੁੱਠੀ ਵਾਲਾ। ਠੀਕ ਹੈ ਜੀ, ਗਿੱਠ ਲੰਮਾ ਧੁੰਨ ਵੀ ਹੈਗਾ। ਸੋ ਪਿਓਰਿਟੀ ਦੇ ਵਿੱਚ ਤੁਸੀਂ ਜਿਹੜਾ ਜਿੰਨਾ ਕਾਊਂਟ ਕਰ ਸਕਦੇ ਹੋ।
ਪਿਓਰ ਸ਼ਾਹੀ ਵਾਲਾ ਸੰਧੂ ਸਾਹਿਬ,
ਝਾਲਰ ਝੂਲਰ ਵੇਖੋ, ਬਹੁਤ ਵੱਡੀ ਝਾਲਰ, ਖੁੱਲੀ ਝਾਲਰ ਆ, ਆਹ ਦੇਖੋ। ਠੀਕ ਆ, ਤੇ ਐਨੀਮਲ ਚੰਗਾ ਚੰਗਾ ਪਸ਼ੂ ਧੰਨ ਆ, ਜ਼ਰੂਰ ਤੁਸੀਂ।
ਚਮਕ ਚੁੰਕ ਬੜੀ ਸੰਧੂ ਸਾਹਿਬ ਅੱਛੀ ਦੀ।
ਬਿਲਕੁਲ ਜੀ। ਤੇਲ ਤੋਂ ਲੈ ਕੇ ਬਿਨਾਂ ਤੇਲ ਤੋਂ ਬਈ?
ਨਹੀਂ ਨਹੀਂ, ਬਿਨਾਂ ਤੇਲ ਤੋਂ ਹੀ ਆ ਵੇਖੋ, ਕੋਈ ਮਾਸਾ ਤੇਲ ਨਹੀਂ ਲਾਇਆ ਮਹਾਰਾਜ ਜੀ।
ਆਹ ਲਓ ਜੀ, ਹੈ ਨੈਚੁਰਲ ਹੀ ਹੈ ਤੇ ਵਧੀਆ ਪਸ਼ੂ ਧਨ ਆ।
ਹਾਂਜੀ ਹਾਂਜੀ
ਇਸ ਤੋਂ ਬਾਅਦ ਦੋਸਤੋ ਇੱਕ ਹੋਰ ਜਿਹੜੀ ਇਹ ਵੱਛੀ ਤੁਹਾਨੂੰ ਦਿਖਾ ਦਿੰਦੇ ਆ। ਇਹ ਵੀ ਕ੍ਰੋਸ ਸਾਹੀਵਾਲ ਆ ਗਿਆ ਜੀ ਇਹ।
ਹਾਂਜੀ, ਸ਼ਾਹੀ ਵਾਲੇ ਜੀ।
ਤੇ ਇਹ ਵੀ ਟੁੱਕੀ ਹੈ ਕਿ ਸੂਈ ਹੈ?
ਸੰਧੂ ਸਾਹਿਬ ਨੇ ਇਹਨੇ ਦਸ ਦਿਨ ਲਏ ਨੇ, ਇਹ ਦੁੱਧ ਵੀਹ ਕਿਲੋ ਵੈੜ ਕੱਢੂਗੀ, ਬਹੁਤ ਜ਼ਿਆਦਾ ਬਣੂਗੀ ਥੱਲੇ ਜੀ।
ਅੱਛਾ ਜੀ, ਹਵਾਨਾ ਹੀ ਦੱਸਣ ਡਿਆ ਖੁੱਲਾ ਬਹੁਤ ਮੋਟਾ।
ਹਾਂ, ਵੀਹ ਤੋਂ ਵੀ ਬਾਹਰ ਜਾਊਗੀ ਜੇ ਕੋਈ ਚੰਗਾ ਵੀਰ ਸਾਹਮਣਾ। ਹਾਂ, ਢਿੱਲਾਂ ਬਹੁਤ ਜ਼ਿਆਦੀਆਂ ਜੇ ਮਗਰ ਢਿੱਲਾਂ ਵੇਖੋ।
ਢਿੱਲ ਢੁੱਲ ਜਿਹੜੀ ਆ ਦੋਸਤੋ, ਕਿਉਂਕਿ ਸਾਰੇ ਵੀਰ ਤੁਸੀਂ ਸਿਆਣੇ ਹੋ, ਆਪਦੀ ਨਰਕ ਪਰਖ ਤੁਸੀਂ ਕਰ ਲੈਣੀ ਆ ਵੀ ਚੱਡਾ ਤੁਸੀਂ ਵੇਖੋ ਹਜੇ ਤੱਕ ਲਾਏ ਪਈ ਆ, ਹਜੇ ਬੰਨਾ ਬਿਲਕੁਲ ਬੰਨਾ ਸਟਾਰਟ ਹੋ ਗਈ ਤਕਰੀਬਨ।
ਹਾਂਜੀ, ਹਾਂ, ਵੇਖੋ ਚੱਡਾ, ਵੇਖੋ ਤਾਂ ਢਿੱਲ ਕਿੰਨੀ ਸੰਧੂ ਸਾਹਿਬ, ਵੀਹ ਤੋਂ ਬਾਹਰ ਚੱਲੂਗੀ ਇਹ ਵੈੜ।
ਤੇ ਬਾਕੀ ਗੱਲ ਜਿਹੜੀ ਆ ਦੋਸਤੋ, ਕੋਈ ਹਫਤਾ ਦਸ ਦਿਨ ਤੱਕ ਪੂਰੀ ਵੇਖਣ ਦੇ ਵਿੱਚ ਨਜ਼ਰ ਆ ਜਾਊਗੀ। ਥਣ ਥੁਣ ਬਹੁਤ ਵਧੀਆ, ਢਿੱਲ ਢੁੱਲ ਚੰਗੀ ਹੈ ਜੇ।
ਬੜਾ ਜ਼ਿਆਦਾ ਆਈ ਨੂੰ ਚੰਗੀ ਸੰਧੂ ਸਾਹਿਬ। ਇਹਦਾ ਵਜਨ ਵੱਟਾ ਵੀ ਸੰਧੂ ਸਾਹਿਬ ਵੇਖੋ ਕਿੱਡਾ ਵੱਡਾ।
ਮੈਂ ਨਾ ਵੀ ਹਰ ਪਾਸੇ ਪੂਰੀ ਨਿੱਗਰ ਆ।
ਫੁੱਲ ਸਾਈਜ਼ ਅਜੇ ਦਸ ਦਿਨ ਲਏ ਨੇ, ਜਦੋਂ ਐਂ ਬਣੀ ਫੇਰ ਵੇਖਿਓ ਅਜੇ ਤੇ ਮੱਛੀ ਕੱਲ।
ਪੁੱਠਾ ਪਾਠਾ ਪੂਰਾ ਮੱਝਾਂ ਵਾਲਾ ਇਹਦਾ।
ਹਾਂਜੀ ਹਾਂਜੀ, ਅਜੇ ਤਾਂ ਵੇਖੋ ਢਿੱਲ ਕਿੰਨੀ ਹੈ, ਝਾਲਰ ਵੇਖੋ ਕਿੰਨੀ ਹੈ, ਕਿੱਥੇ ਜਾਂਦੀ ਢਿੱਲ, ਬਹੁਤ ਜ਼ਿਆਦਾ ਢਿੱਲ ਹੈ ਸੰਧੂ ਸਾਹਿਬ।
ਆਹ ਵੇਖੋ, ਠੀਕ ਆ। ਇਹਨੇ ਕਮਾਲਾਂ ਕਰਨੀਆਂ ਨੇ ਭਰਾਵੋ, ਕਮਾਲਾਂ ਕਰੂਗੀ ਵੈੜ।
ਆਹ ਵੇਖੋ ਕਿੰਨੀ ਜ਼ਿਆਦਾ ਢਿੱਲ ਹੈ।
ਤੇ ਠੀਕ ਆ ਦੋਸਤੋ, ਬਾਕੀ ਆਹ ਵੈੜ ਵੈੜ ਤੁਸੀਂ ਤਸੱਲੀ ਦੇ ਨਾਲ ਦੇਖ ਲਈ। ਸੰਦੀਪ ਭਾਈ, ਲੈਣ ਦੇਣ ਇਹਦਾ ਵੀਰ ਦੱਸ ਦੇ ਵੀ ਕਿੰਨੇ ਕੁ ਤੱਕ?
ਬਾਹਠ ਹਜ਼ਾਰ ਦੀ ਸੰਧੂ ਸਾਹਿਬ ਹਾਂ ਨਾ ਹੀ ਦੇਵਾਂਗੇ ਵੱਛੀ, ਬਾਹਠ ਹਜ਼ਾਰ ਦੀ ਹਾਂ ਨਾ ਦੇਵਾਂਗੇ।
ਬਾਹਠ ਹਜ਼ਾਰ ਦੀ ਆ। ਠੀਕ ਆ ਜੀ। ਬਾਕੀ ਗੁੰਜਾਇਸ਼ ਵੀਰ ਸੰਦੀਪ ਸਿੰਘ ਥੋੜੀ ਖੁੱਲ੍ਹੀ ਕਰ ਦਿਆ ਕਰੋ ਮਾਨ ਤਾਂ।
ਕੋਈ ਮਾਨਤਾਨ ਕਰ ਦਿਆ ਕਰਾਂਗੇ ਭਰਾ ਜੀ ਸੰਧੂ ਸਾਹਿਬ, ਜੇ ਤੁਸੀਂ ਕਿਹਾ ਤਾਂ ਕੋਈ ਮਾਨਤਾਨ ਕਰਾਂਗੇ ਭੈਣ ਭਰਾਵਾਂ ਦਾ।
ਹਾਂ, ਨਹੀਂ ਨਹੀਂ, ਭੈਣ ਭਰਾ ਕੋਈ ਮੁੜੇ ਨਾ ਵੀ ਜਿੰਨੇ ਕੁ ਚਲੋ ਉਮੀਦ ਰੱਖ ਕੇ ਆਉਂਦਾ ਕੋਈ ਜੀ ਏਡੀ ਦੂਰ।
ਸੰਧੂ ਸਾਹਿਬ ਮਾਨਤਾਨ ਕਰਾਂਗੇ ਜੇ ਕੋਈ ਭੈਣ ਭਰਾ ਹੋਊਗਾ ਤਾਂ ਕੋਈ ਗੱਲ ਨਹੀਂ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ
ਸੋ ਮਾਨ ਤਾਂ ਜਿਹੜਾ ਦੋਸਤੋ ਖੁੱਲਾ ਹੋ ਜਾਊਗਾ, ਜਿਹੜਾ ਵੀਰ ਆਪਣਾ ਖਾਸ ਤੌਰ ਤੇ ਵੀਡੀਓ ਵੇਖ ਕੇ ਆਉਂਦੇ ਹੋ, ਤਸੱਲੀ ਨਾਲ ਤੁਸੀਂ ਆਪਦੀ ਨਰਕ ਪਰਖ ਕਰਦੇ ਹੋ, ਮਾਨ ਤਾਨ ਹੋ ਜਾਊਗਾ। ਜਿਹੜੀ ਚੀਜ਼ ਪਸੰਦ ਆਉਂਦੀ ਹੈ ਵੀ ਇਹ ਨਹੀਂ ਹੈਗਾ ਵੀ ਮਾਨ ਤਾਨ ਨਾ ਹੋਊਗਾ ਇਸ ਕਿੱਲੇ ਦੇ ਉੱਪਰੋਂ ਤੁਹਾਡਾ। ਇਸ ਤੋਂ ਬਾਅਦ ਇੱਕ ਆਹ ਵੈੜ ਆ ਗਈ ਆਪਣੇ ਕੋਲ, ਠੀਕ ਹੈ ਜੀ।
ਹਾਂਜੀ
ਇਹ ਬਰੀਡ ਵਿੱਚ ਥੋੜੀ ਆ ਗਈ, ਕ੍ਰਾਸ ਵਿੱਚ ਆ ਗਈ ਹੈ ਨਾ ਜੀ।
ਹਾਂਜੀ, ਕ੍ਰੋਸ ਹੈ, ਜਰਸੀ ਕ੍ਰੋਸ ਹੀ ਆਉਂਦੀ ਹੈ ਜੀ।
ਜਰਸੀ ਦੀ ਕ੍ਰਾਸ ਹੀ ਹੈ ਥੋੜਾ ਜਿਹਾ, ਫੇਸ ਕੁਆਲਿਟੀ ਆ, ਜਰਸੀ ਸਾਹੀਵਾਲ ਕ੍ਰਾਸ ਮੰਨ ਲਓ।
ਹਾਂਜੀ ਹਾਂਜੀ
ਧੁੰਨ ਧੰਨ ਵੀ ਜਿਹੜਾ ਸਾਹੀਵਾਲ ਦਾ ਅਗਲਾ ਹਿੱਸਾ ਥੋੜਾ ਜਿਵੇਂ ਜਰਸੀ ਦਾ ਮੰਦਰਾ ਪੈਂਦਾ।
ਹਾਂਜੀ।
ਅੱਧ ਤੋਂ ਬਾਅਦ ਜਿਹੜਾ ਦੋਸਤੋ ਧੁੰਨ, ਆਰਡਰ, ਥਣ ਆ ਸਾਰਾ ਜਿਹੜਾ ਬੈਕ ਸਾਈਡ ਤੋਂ ਸੂਹ, ਇਹ ਪ੍ਰੋਪਰ ਜਿਹੜਾ ਸਾਹੀਵਾਲ ਦਾ ਬੈਕ ਸਾਈਡ ਜੀ ਨਜ਼ਰ ਆਉਂਦਾ। ਸੰਦੀਪ ਭਾਈ, ਇਹ ਸੂਆ ਕਿੰਨਵਾਂ ਸੂਬੂ ਫਿਰ?
ਦੂਜਾ ਸੂਆ ਸੂਈ ਹੈ ਸੰਧੂ ਸਾਹਿਬ, ਐ ਟਾਈਮ ਯਾਨੀ ਕਿ ਕੱਲ ਦੀ ਸੂਈ ਵੱਛੀ ਥੱਲੇ ਐ ਟਾਈਮ ਤੇਰਾਂ ਚੌਦਾਂ ਕਿਲੋ ਬੋਲਾ ਹੋਊਗਾ ਤਿਆਰ ਜੀ।
ਇਹ ਸੂਈ ਆ? ਠੀਕ ਆ ਜੀ,
ਹਾਂ, ਪੂਰਾ ਭਾਵੇਂ ਦੋ ਡੰਗ ਕੋਈ ਤਸੱਲੀ ਕਰ ਲੈ, ਭਾਵੇਂ ਧਾਰ ਨਾ ਮਾਰੇ, ਚਵਾਈ ਬਹੁਤ ਜ਼ਿਆਦਾ ਚੰਗੀ ਲੱਗੀ ਹੈ ਜੀ।
ਠੀਕ ਆ। ਤੇ ਥੱਲੇ ਬੱਚਾ ਕੀ ਪਾਤਾ ਇਹਨੇ?
ਵੱਛਾ ਹੀ ਇਹਦੇ ਮਗਰ ਵੀ।
ਬੱਚਾ
ਹਾਂਜੀ,
ਥੱਲੇ ਮੇਲ ਕਾਫ ਆ ਤੇ ਕੱਲ ਦੀ ਸੂਈ ਆ, ਠੀਕ ਹੈ ਜੀ।
ਬਾਕੀ ਕਰ ਲੈਂਦੇ ਹਾਂ ਬਾਕੀ ਚੈੱਕ ਸੰਧੂ ਸਾਹਿਬ।
ਚੌਦਾਂ ਕਿਲੋ ਨੈਟ ਬੌਲਾ ਜਿਹੜਾ ਬਿਲਕੁਲ ਹਾਜ਼ਰ ਹੈ ਇਹਦੇ ਕੋਲ। ਚੋਪ ਪਸਮਾ ਵੀਰ ਸੰਦੀਪ ਸਿੰਘ ਕਿੱਦਾਂ?
ਬਿਲਕੁਲ ਓਕੇ ਸੰਧੂ ਸਾਹਿਬ, ਬਿਲਕੁਲ ਓਕੇ ਆ।
ਅੱਛਾ, ਬਾਕੀ ਬੱਚਾ ਵੀ ਜਿਹੜਾ ਆਪਾਂ ਤੁਹਾਨੂੰ ਦਿਖਾ ਦਿੰਦੇ ਵੀਡੀਓ ਦੇ ਵਿੱਚ। ਸੋ ਕੱਲ ਮਾਰਨਿੰਗ ਕੱਲ ਕਿਤੇ ਸੂਈ ਆ। ਤੇ ਕੱਦ ਕਾਠ ਜਿਹੜਾ ਦੋਸਤੋ ਐਕਸਟਰਾ ਆਰਡੀਨਰੀ ਵੱਡੇ ਕੱਦ ਬੁੱਤ ਦੀ ਆ, ਕੱਦ ਕਾਠ ਬਹੁਤ ਆ, ਬੇਲ ਬੜੀ ਆ। ਲੰਬਾਈ ਤੁਹਾਨੂੰ ਆ ਦਿਖਾਉਣੇ ਆ ਬੈਕ ਸਾਈਡ ਤੋਂ ਵੀ ਲੰਬਾਈ ਵੀ ਵਾਧੂ ਆ। ਤੇ ਬਾਕੀ ਸੂਹ ਦੇ ਵਿੱਚ ਆ ਪਸ਼ੂ, ਠੀਕ ਆ। ਕੋਈ ਇੱਕ ਦੋ ਚੌਂ ਦਿਨਾਂ ਤੱਕ ਮੇਨਟੇਨ ਆਪਦੇ ਆਪ ਨੂੰ ਕਰ ਲੂਗਾ। ਤੇ ਹਵਾਨੇ ਅਡਰ ਕੁਆਲਿਟੀ ਫੁੱਲ ਵੱਡੀ ਆ, ਠੀਕ ਆ।
ਤੇ ਥੱਲੇ ਮੇਲ ਕਾਫ ਆ, ਵੱਛੀ ਹੈ ਜੀ, ਵੱਛੀ ਹੈ ਜੀ।
ਬੱਚੀ ਬੱਚੀ ਹੈ ਸੰਧੂ ਸਾਹਿਬ ਮਗਰ। ਹਾਂਜੀ ਹਾਂਜੀ, ਉਹ ਮੈਨੂੰ ਭੁਲੇਖਾ ਲੱਗ ਗਿਆ ਦੱਸਣ ਜੀ।
ਆਹ ਮਗਰ ਜਿਹੜਾ ਬੱਚਾ ਦੋਸਤੋ ਲਾਸਟ ਫਾਈਨਲ ਤੇ ਜਿਹੜੀ ਤੁਹਾਨੂੰ ਇਹ ਆਪਾਂ ਵਹਿੜ ਦਿਖਾਈ ਆ, ਵੱਛੀ ਆ, ਫੀਮੇਲ ਕਾਫ ਆ ਥੱਲੇ, ਠੀਕ ਆ ਜੀ।
ਆ ਵੱਛੀ ਬਹੁਤ ਜ਼ਿਆਦਾ ਚੰਗੀ ਹੈ
ਤੇ ਆਹ ਵਹਿੜ ਆ ਤੇ ਆਹ ਅੱਜ ਪ੍ਰੋਪਰ ਪਸ਼ੂ ਸੀਗੇ ਬਾਈ ਸੰਦੀਪ ਦੇ ਕੋਲ। ਤੇ ਰੇਟ ਇਹਦਾ ਵੀ ਰਹਿ ਗਿਆ, ਦੱਸਿਓ ਮਾੜਾ ਜਿਹਾ।
ਸੰਧੂ ਸਾਹਿਬ। ਹਾਂ ਨਾ, ਸਤਵੰਜਾ ਹਜ਼ਾਰ ਦੀ ਵੱਛੀ ਦੇਵਾਂਗੇ।
ਸਤਵੰਜਾ ਦੀ,
ਚੌਦਾਂ ਕਿਲੋ ਦੁੱਧ, ਤੇਰਾਂ ਚੌਦਾਂ ਕਿਲੋ ਬੋਲਾ ਮਿਲ ਕੇ ਜਿਹੜਾ ਮਰਜ਼ੀ ਵੀਰ ਕਰ ਸਕਦਾ।
ਠੀਕ ਹੈ ਜੀ,
ਹਾਂਜੀ, ਸਤਵੰਜਾ ਦੀ ਦੇਵਾਂਗੇ। ਹਾਂ ਨਹੀਂ, ਹਾਂਜੀ
ਸਤਵੰਜਾ ਹਜ਼ਾਰ ਦੀ, ਠੀਕ ਆ ਸੰਦੀਪ ਬਾਈ। ਤੇ ਇਹ ਸਤਵੰਜਾ ਹਜ਼ਾਰ ਦੀ ਵੀਰੋ ਹੋ ਜਾਊਗੀ, ਠੀਕ ਆ। ਫੀਮੇਲ ਕਾਫ ਆ, ਬਾਕੀ ਵੀ ਵਹਿੜ ਦਾ ਜਿਹੜਾ ਮੂੰਹ ਮੱਥਾ, ਫੇਸ ਕੁਆਲਿਟੀ ਹਰ ਪਾਸਿਓਂ ਪ੍ਰੋਪਰ ਤੁਸੀਂ ਅੱਛੇ ਚੰਗੀ ਤਸੱਲੀ ਨਾਲ ਦੇਖ ਲਓ।
ਸੰਧੂ ਸਾਹਿਬ, ਚੱਡਾ ਬੜਾ ਇਹਦੇ ਥੱਲੇ, ਇਹਦੇ ਸਾਰੀ ਸਾਫ ਸੂਫ ਕੀਤੀ ਕਰਕੇ ਇੱਕ ਝੜ ਗਈ ਆ।
ਆਹ ਦੇਖ ਲਓ, ਠੀਕ ਆ। ਬਾਕੀ ਥਣ ਥੁਣ ਚੰਗਾ ਤੇ
ਨਾੜੂ ਬਿਲਕੁਲ ਨਾਲ ਹੀ ਬੱਚੇ ਦੇ ਵੇਖੋ।
ਠੀਕ ਆ। ਤੇ ਕੰਟੈਕਟ ਨੰਬਰ ਬਾਈ ਸੰਦੀਪ ਆਪਣੇ ਦਈਏ ਵੀਰਾਂ ਨੂੰ।
ਚੁਰਾਸੀ ਤਿੰਨ ਸੱਤਰ ਅਠੱਤੀ ਨੌ ਉਨਤਾਲੀ ਜੀ, ਚੁਰਾਸੀ ਤਿੰਨ ਸੱਤਰ ਅਠੱਤੀ ਨੌ ਉਨਤਾਲੀ ਜੀ।
ਹੂੰ ਠੀਕ ਹੈ ਜੀ।
ਹਾਂਜੀ ਸੰਧੂ ਸਾਹਿਬ।
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਸੰਦੀਪ ਭੁੱਲਰ, ਡੇਅਰੀ ਫਾਰਮ ਪਹੁੰਚੇ ਦੋਸਤੋ ਸੁਰ ਸਿੰਘ। ਅੱਜ ਖਾਸ ਵਿਜ਼ਿਟ ਸੀ ਆਪਣੀ ਤੇ ਸੁਰ ਸਿੰਘ ਤੋਂ ਭੁੱਚਰ ਪਿੰਡ ਵਾਲੇ ਬਿਲਕੁਲ ਸੜਕ ਦੇ ਉੱਪਰ ਵੀਰ ਹੁਣਾਂ ਦਾ ਜਿਹੜਾ ਬਾਹਰ ਖੇਤਾਂ ਦੇ ਵਿੱਚ ਬਾਈਕਾਂ ਡੇਅਰੀ ਫਾਰਮ ਆ। ਸੋ ਕਿਸੇ ਲੋਕੇਸ਼ਨ ਲਾ ਕੇ ਤੁਸੀਂ ਆ ਸਕਦੇ ਹੋ ਸੁਰ ਸਿੰਘ ਪਿੰਡ ਦੀ। ਮੋਸਟਲੀ ਬਹੁਤ ਵੀਰ ਜਿਹੜੇ ਮਾਝੇ ਤੋਂ ਆਪਣੀ ਬਿਲੋਂਗ ਕਰਦੇ ਹੋ, ਪਤਾ ਹੈ ਸੁਰ ਸਿੰਘ ਦਾ। ਸੋ ਜਿਹੜੇ ਵੀਰ ਆਪਣੇ ਕੋਈ ਆਊਟ ਆਫ ਪੰਜਾਬ ਦੀ ਜਾਂ ਦੁਆਬੇ ਚੋਂ ਆ ਰਹੇ ਹੋ, ਮਾਲਵੇ ਚੋਂ ਆ ਰਹੇ ਹੋ, ਤਾਂ ਸੁਰ ਸਿੰਘ ਵਿਜ਼ਿਟ ਕਰਨੀ ਆ। ਬਿਲਕੁਲ ਭਿੱਖੀਵਿੰਡ ਤੋਂ ਦੋਸਤੋ ਝਬਾਲ ਬਾਬਾ ਬੁੱਢਾ ਰੋਡ ਖਾਸ ਹੈ ਜੀ, ਠੀਕ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।